ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਅਬੋਹਰ ਤਹਿਸੀਲ ਦਾ 7 ਕਿੱਲੇ 1 ਕਨਾਲ ਰਕਬਾ ਦਿਖਾਉਣ ਜਾ ਰਹੇ ਹਾਂ ਜੀ। ਦੋ ਸੋਲਰ ਮੋਟਰਾਂ ਜ਼ਮੀਨ ਦੇ ਵਿੱਚ ਲੱਗੀਆਂ ਹੋਈਆਂ ਜੀ। ਤਾਰਬੰਦੀ ਟੋਟਲ ਹੋਈ ਹੋਈ ਹੈ। ਸਕਰੀਨ ਦੇ ਰਾਈਟ ਸਾਈਡ ਜੋ ਤੁਸੀਂ ਪਿੱਲਰ ਦੇਖ ਰਹੇ ਹੋ, ਇਹ 7 ਕਿੱਲੇ ਤੇ 1 ਕਨਾਲ ਟੋਟਲ ਰਕਬਾ ਹੈ ਜੀ। ਪਾਣੀ ਇੱਕ ਨੰਬਰ ਹੈ ਜੀ ਜ਼ਮੀਨ ਦਾ। ਠੇਕਾ ਫਾਰਮਰ ਦੁਆਰਾ 70,000 ਦੱਸਿਆ ਜਾ ਰਿਹਾ ਜੀ। ਅਬੋਹਰ ਤਹਿਸੀਲ ਤੋਂ ਲਗਭਗ 12 ਕਿਲੋਮੀਟਰ ਦੀ ਦੂਰੀ ਦੇ ਉੱਪਰ ਇਹ ਜ਼ਮੀਨ ਹੈ। 7 ਕਿੱਲੇ 1 ਕਨਾਲ ਟੋਟਲ ਔਰ ਦੋ ਸੋਲਰ ਮੋਟਰਾਂ ਇਸ ਜ਼ਮੀਨ ਦੇ ਵਿੱਚ ਲੱਗੀਆਂ ਹੋਈਆਂ ਜੀ। ਪੂਸਾ ਝੋਨਾ ਫਾਰਮਰ ਦੁਆਰਾ ਦੱਸਿਆ ਜਾ ਰਿਹਾ ਜੀ। ਜੋ ਜ਼ਮੀਨ ਦੇ ਵਿੱਚ ਮੌਜੂਦਾ ਝੋਨਾ ਲੱਗਿਆ ਹੋਇਆ, ਪੂਸਾ ਝੋਨਾ ਦੱਸਿਆ ਜਾ ਰਿਹਾ। ਇਹ ਸੋਲਰ ਮੋਟਰ ਹੈ ਜੀ ਔਰ ਪੱਕਾ ਖਾਲ ਜ਼ਮੀਨ ਦੇ ਨਾਲ ਰਸਤੇ ਦੇ ਨਾਲ ਨਾਲ ਬਣਿਆ ਹੋਇਆ। ਤੁਹਾਨੂੰ ਦਿਖਾ ਰਹੇ ਹਾਂ ਆਪਾਂ ਇਹ ਰਸਤਾ ਤਿੰਨ ਕਰਮਾਂ ਦਾ ਔਰ ਨਾਲ ਪੱਕਾ ਖਾਲ ਔਰ ਇਹ ਜ਼ਮੀਨ ਹੈ ਜੀ। 34 ਲੱਖ ਰੁਪਏ ਇਸ ਜ਼ਮੀਨ ਦੀ ਡਿਮਾਂਡ ਹੈ ਜੀ। 34 ਲੱਖ ਰੁਪਏ ਫਾਰਮਰ ਦੁਆਰਾ ਡਿਮਾਂਡ ਦੱਸੀ ਗਈ ਹੈ ਜ਼ਮੀਨ ਦੀ। ਔਰ ਪੱਕੇ ਨੱਕੇ ਟੋਟਲ ਸਾਰੇ ਪੱਕੇ ਖਾਲ ਦੇ ਨਾਲ ਨਾਲ ਹਰ ਇੱਕ ਕਿਆਰੇ ਨੂੰ ਫਾਰਮਰ ਦੁਆਰਾ ਬਣਾਏ ਗਏ ਆ। ਤੁਹਾਡੇ ਸਾਹਮਣੇ ਆ ਸਕਰੀਨ ਦੇ ਵਿੱਚ। ਲੈਫਟ ਸਾਈਡ ਪਿੱਲਰ ਲੱਗੇ ਹੋਏ ਆ ਸੋਲਰ ਮੋਟਰ। ਔਰ ਇਹ ਜੋ ਤੁਸੀਂ ਝੋਨਾ ਦੇਖ ਰਹੇ ਹੋ, ਇਹ ਟੋਟਲ 7 ਕਿੱਲੇ 1 ਕਨਾਲ ਜ਼ਮੀਨ ਹੈ ਜੀ। ਅਬੋਹਰ ਤੋਂ ਲਗਭਗ 12 ਕਿਲੋਮੀਟਰ ਦੀ ਦੂਰੀ ਦੇ ਉੱਪਰ ਇਹ ਰਕਬਾ ਹੈ। 34 ਲੱਖ ਰੁਪਏ ਇਸ ਜ਼ਮੀਨ ਦੀ ਫਾਰਮਰ ਦੁਆਰਾ ਡਿਮਾਂਡ ਦੱਸੀ ਗਈ ਹੈ ਔਰ ਬੁੱਧਵਾਰ ਦੀ ਨਹਿਰੀ ਵਾਰੀ ਇਸ ਜ਼ਮੀਨ ਨੂੰ ਲੱਗਦੀ ਹੈ ਜੀ। 15 ਮਿੰਟ ਕਿੱਲੇ ਦੀ ਵਾਰੀ ਹੈ ਨਹਿਰੀ, ਜੋ ਕਿ ਬੁੱਧਵਾਰ ਨੂੰ ਵਾਰੀ ਫਾਰਮਰ ਦੁਆਰਾ ਦੱਸੀ ਗਈ ਹੈ। ਟੋਟਲ 7 ਕਿੱਲੇ 1 ਕਨਾਲ ਦੀ ਸਾਰੀ ਤਾਰਬੰਦੀ ਹੋਈ ਹੋਈ ਹੈ ਜੀ। ਝੋਨੇ ਵਾਲੀ ਇਹ ਸਾਰੀ ਜ਼ਮੀਨ ਹੈ। ਝੋਨੇ ਔਰ ਕਣਕ ਦੀ ਖੇਤੀ ਕੀਤੀ ਜਾਂਦੀ ਹੈ। ਪਾਣੀ ਪੀਣ ਯੋਗ ਹੈ, ਅਸੀਂ ਪੀ ਕੇ ਦੇਖਿਆ ਪਾਣੀ ਇਸ ਜ਼ਮੀਨ ਦਾ, ਸਾਨੂੰ ਮੋਟਰ ਦਾ ਪਾਣੀ ਪੀਣ ਯੋਗ ਵਧੀਆ ਲੱਗਿਆ। ਔਰ ਇੱਕ ਚੌਰਸ ਇਹ ਟੱਕ ਹੈ, ਪਿੰਡ ਦੇ ਬਿਲਕੁਲ ਨੇੜੇ ਹੈ ਟੱਕ, ਇਹ ਪਿੰਡ ਦੇ ਨੇੜੇ ਹੈ, ਨਿਆਈ ਹੈ ਪਿੰਡ ਦੀ। 7 ਕਿੱਲੇ ਤੇ 1 ਕਨਾਲ। ਫਿਰ ਤੋਂ ਦੋਸਤੋ ਆਪਾਂ ਤੁਹਾਨੂੰ ਰਿਪੀਟ ਕਰ ਦਿੰਦੇ ਹਾਂ, 9992200876 ਤੇ ਤੁਸੀਂ ਸੰਪਰਕ ਵੀ ਕਰ ਸਕਦੇ ਹੋ ਇਸ ਦੀ ਜਾਣਕਾਰੀ ਲੈਣ ਲਈ। ਲੈਫਟ ਸਾਈਡ ਇਹ ਸਕਰੀਨ ਦੇ ਵਿੱਚ ਜ਼ਮੀਨ ਦੇਖ ਰਹੇ ਹੋ, 7 ਕਿੱਲੇ 1 ਕਨਾਲ ਇਹ ਟੋਟਲ ਰਕਬਾ ਹੈ ਜੀ। ਔਰ ਦੋ ਸੋਲਰ ਮੋਟਰਾਂ ਨੇ। ਨੰਬਰ ਆਪਾਂ ਤੁਹਾਨੂੰ ਉੱਪਰ ਮੈਂਸ਼ਨ ਕੀਤਾ ਹੋਇਆ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟੋਟਲ ਜਾਣਕਾਰੀ ਇਸ ਜ਼ਮੀਨ ਬਾਰੇ ਲੈ ਸਕਦੇ ਹੋ। Maan Dabwali ਪੇਜ ਦੇਖਣ ਵਾਲੇ ਸਾਰੇ ਦੋਸਤਾਂ ਦਾ ਧੰਨਵਾਦ ਜੀ, ਮਿਹਰਬਾਨੀ।